ਸ਼ਰੇਆਮ ਚੱਲ ਰਿਹਾ ਦੇਹ ਵਪਾਰ ਦਾ ਧੰਦਾ। ਨਸ਼ਿਆਂ ਦੇ ਕਾਲੇ ਕਾਰੋਬਾਰ ਸਾਹਮਣੇ ਪੁਲਿਸ ਬੇਵਸ। ਰੋਕਣ ਤੇ ਚਿਹਰੇ ਤੇ ਸੁੱਟਿਆ ਤੇਜ਼ਾਬ। ਅਜਨਾਲਾ ਸ਼ਹਿਰ ਦੇ ਵਿੱਚ ਦੇਹ ਵਪਾਰ ਤੇ ਨਸ਼ਿਆਂ ਦਾ ਕਾਰੋਬਾਰ ਸਿਖਰਾਂ ਤੇ ਹੈ। ਇਸ ਨੂੰ ਰੋਕਣਾ ਹੁਣ ਖਾਲਾ ਜੀ ਦਾ ਵਾੜਾ ਨਹੀਂ। ਪੁਲਿਸ ਵੀ ਇਹਨਾਂ ਦੇ ਸਾਹਮਣੇ ਇਸ ਵੇਲੇ ਬੇਵਸ ਤੇ ਲਾਚਾਰ ਨਜ਼ਰ ਆ ਰਹੀ ਹੈ। ਇੱਕ ਘਰ ਦੇ ਵਿੱਚ ਦੱਸਿਆ ਗਿਆ ਕਿ ਸ਼ਰੇਆਮ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਹੈ, ਨਸ਼ਿਆਂ ਦਾ ਕਾਰੋਬਾਰ ਚੱਲ ਰਿਹਾ ਹੈ ਔਰ ਇਸ ਨੂੰ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਤਾਂ ਇਹ ਲੋਕ ਖਤਰਨਾਕ ਰੂਪ ਅਖਤਿਆਰ ਕਰ ਲੈਂਦੇ ਨੇ। ਇੱਕ ਕੌਂਸਲਰ ਦੇ ਪਤੀ ਨੇ ਜਦੋਂ ਇਸ ਸਾਰਿਆਂ ਦੇ ਖਿਲਾਫ ਆਵਾਜ਼ ਉਠਾਈ ਤਾਂ ਉਸ ਦੇ ਚਿਹਰੇ ਦੇ ਉੱਪਰ ਤੇਜ਼ਾਬ ਸੁੱਟ ਦਿੱਤਾ ਗਿਆ। ਜੀ ਹਾਂ, ਆਓ ਇਸ ਮਾਮਲੇ ਤੋਂ ਸਾਰਾ ਪਰਦਾ ਚੁੱਕਦੇ ਹਾਂ। ਅਜਨਾਲੇ ਦੇ ਵਿੱਚ ਇਹ ਦੇਰ ਸ਼ਾਮ ਉਸ ਵੇਲੇ ਮੁਹੱਲੇ ਦੇ ਵਿੱਚ ਰੌਲਾ ਪੈ ਗਿਆ ਜਦੋਂ ਇਹ ਪਤਾ ਚੱਲਿਆ ਕਿ ਇੱਕ ਘਰ ਦੇ ਵਿੱਚ ਦੇਹ ਵਪਾਰ ਦਾ ਧੰਦਾ ਚੱਲਦਾ ਹੈ, ਉੱਥੇ ਨਸ਼ਿਆਂ ਦਾ ਕਾਰੋਬਾਰ ਸ਼ਰੇਆਮ ਕੀਤਾ ਜਾਂਦਾ ਹੈ ਤੇ ਮੁਹੱਲੇ ਦੀ ਮਹਿਲਾ ਕੌਂਸਲਰ ਦੇ ਪਤੀ ਵੱਲੋਂ ਆਪਣੇ ਇੱਕ ਸਾਥੀ ਦੇ ਨਾਲ ਇਸ ਸਾਰੇ ਮਾਮਲੇ ਨੂੰ ਰੋਕਣ ਦੇ ਲਈ ਜਦੋਂ ਉੱਥੇ ਜਾਂਦੇ ਨੇ ਤਾਂ ਉਹਨਾਂ ਦੇ ਚਿਹਰਿਆਂ ਤੇ ਕੋਈ ਜ਼ਹਿਰੀਲਾ ਪਦਾਰਥ ਜਿਹੜਾ ਹੈ ਉਹ ਛਿੜਕਾਇਆ ਜਾਂਦਾ ਹੈ। ਉਸ ਨੂੰ ਤੇਜ਼ਾਬ ਮੰਨਿਆ ਗਿਆ, ਉਸ ਦੇ ਚਿਹਰੇ ਤੇ ਜਲਨ ਹੁੰਦੀ ਹੈ, ਪਰ ਇੰਨੇ ਕੁਝ ਵਾਪਰ ਜਾਣ ਦੇ ਬਾਅਦ ਵੀ ਪੁਲਿਸ ਮੌਕੇ ਤੇ ਨਹੀਂ ਪਹੁੰਚਦੀ। ਕਾਫੀ ਦੇਰ ਬਾਅਦ ਪੁਲਿਸ ਪਹੁੰਚਦੀ ਹੈ, ਫਿਰ ਆਨਨ ਫਾਨਨ ਦੇ ਵਿੱਚ ਕੁਝ ਲੋਕਾਂ ਨੂੰ ਹਿਰਾਸਤ ਵਿੱਚ ਵੀ ਲੈ ਲਿਆ ਜਾਂਦਾ ਹੈ। ਇਹ ਖਬਰ ਅਜਨਾਲੇ ਦੀ ਹੈ। ਇਸ ਸਾਰੀ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਮਹਿਲਾ ਕੌਂਸਲਰ ਦੇ ਪਤੀ ਸ਼ਿਵਦੀਪ ਸਿੰਘ ਚਾਹਲ ਨੇ ਦੱਸਿਆ ਕਿ ਉਹਨਾਂ ਦੀ ਵਾਰਡ ਅਤੇ ਉਹਨਾਂ ਦੇ ਘਰ ਨੇੜੇ ਇੱਕ ਵਿਅਕਤੀ ਵੱਲੋਂ ਸ਼ਰੇਆਮ ਬਿਨਾਂ ਕਿਸੇ ਡਰ ਦੇ ਪਿਛਲੇ ਲੰਮੇ ਸਮੇਂ ਤੋਂ ਦੇਹ ਵਪਾਰ ਤੇ ਨਸ਼ੇ ਵੇਚਣ ਦਾ ਧੰਦਾ ਚਲਾਇਆ ਜਾ ਰਿਹਾ ਹੈ, ਜਿਸ ਸੰਬੰਧੀ ਪੁਲਿਸ ਨੂੰ ਕਈ ਵਾਰ ਸੂਚਨਾ ਦਿੱਤੀ ਗਈ ਹੈ, ਪਰ ਪੁਲਿਸ ਦੇ ਸਿਰ ਤੇ ਕੋਈ ਜੂੰ ਨਹੀਂ ਸਰਕਦੀ ਅਤੇ ਨਾ ਹੀ ਕੋਈ ਠੋਸ ਕਾਰਵਾਈ ਪੁਲਿਸ ਵੱਲੋਂ ਕੀਤੀ ਜਾਂਦੀ ਹੈ। ਉਹਨਾਂ ਨੇ ਕਿਹਾ ਕਿ ਹੁਣ ਵੀ ਦੇਰ ਰਾਤ ਉਸ ਘਰ ਦੇ ਵਿੱਚ ਦੋ ਔਰਤਾਂ ਤੇ ਕੁਝ ਵਿਅਕਤੀ ਦਾਖਲ ਹੋਏ ਸਨ, ਜਿਸ ਤੋਂ ਤੁਰੰਤ ਬਾਅਦ ਉਹਨਾਂ ਮੋਤਬਰਾਂ ਨੂੰ ਨਾਲ ਲੈ ਕੇ ਜਦ ਉਕਤ ਵਿਅਕਤੀਆਂ ਦੇ ਕੋਲੋਂ ਪੁੱਛਗਿੱਛ ਕਰਨੀ ਚਾਹੀ ਤਾਂ ਉਹਨਾਂ ਅਚਾਨਕ ਉਹਨਾਂ ਤੇ ਹਮਲਾ ਕਰਦਿਆਂ ਕੋਈ ਜ਼ਹਿਰੀਲੀ ਵਸਤੂ ਦੀ ਸਪਰੇਅ ਕੀਤੀ, ਜਿਸ ਕਾਰਨ ਉਹਨਾਂ ਨੂੰ ਇੱਕਦਮ ਦਿਸਣਾ ਬੰਦ ਹੋ ਗਿਆ ਅਤੇ ਸਾਰੇ ਸਰੀਰ ਉੱਪਰ ਜਲਨ ਹੋਣ ਲੱਗ ਪਈ। ਉਹਨਾਂ ਨੇ ਦੱਸਿਆ ਕਿ ਇਸ ਜਗ੍ਹਾ ਤੇ ਪਹਿਲਾਂ ਵੀ ਅਜਨਾਲਾ ਦੇ ਨਿੱਜੀ ਸਕੂਲਾਂ ਦੇ ਵਿਦਿਆਰਥੀ ਅਤੇ ਕੁਝ ਹੋਰ ਲੋਕ ਗਲਤ ਮਨਸ਼ਾ ਰੱਖ ਕੇ ਆਉਂਦੇ ਨੇ, ਨਸ਼ੇ ਖਰੀਦਣ ਆਉਂਦੇ ਨੇ, ਜਿਸ ਸੰਬੰਧੀ ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਹੈ, ਪਰ ਇਸ ਦੇ ਬਾਵਜੂਦ ਕੋਈ ਕਾਰਵਾਈ ਨਹੀਂ ਹੋਈ। ਇਸ ਸੰਬੰਧੀ ਸ਼ਿਵਦੀਪ ਸਿੰਘ ਚਾਹਲ ਨੇ ਕੁਝ ਇਸ ਤਰ੍ਹਾਂ ਇਸ ਸਾਰੀ ਘਟਨਾ ਦੇ ਉੱਪਰੋਂ ਪਰਦਾ ਚੁੱਕਿਆ।
ਆਇਆ ਕੀ ਗੱਲਬਾਤ ਹੋਈ ਹੈ ਜੀ?
ਮੇਰਾ ਨਾਮ ਸ਼ਿਵਦੀਪ ਸਿੰਘ ਚਾਹਲ ਆ, ਵਾਰਡ ਨੰਬਰ 8 ਤੋਂ। ਮੇਰੀ ਮਿਸਿਸ ਕੌਂਸਲਰ ਆ ਵਾਰਡ ਨੰਬਰ 8 ਤੋਂ। ਸਾਡਾ ਅੱਜ ਇਹ ਤੁਹਾਨੂੰ ਪਹਿਲਾਂ ਵੀ ਪਤਾ ਮੀਡੀਆ ਸਾਰਾ ਹੋਣਾ ਆ ਵੀ ਜਿੱਥੇ ਹਰਜੀਤ ਮੋਟਰਾਂ ਵਾਲੇ ਦੀ ਆ ਇੱਥੇ ਗੋਦਾਮ ਆ, ਜੋ ਪਹਿਲਾਂ ਵੀ ਦੋ ਵਾਰੀ ਜਾਂ ਆਣ ਕੇ ਇੱਥੇ ਪਰਚੇ ਹੋਏ ਆ, ਨਜਾਇਜ਼ ਧੰਦੇ ਚੱਲਦੇ ਸੀ। ਅੱਜ ਫਿਰ ਵੀ ਅਸੀਂ ਬਾਰ-ਬਾਰ ਪਹਿਲਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਅੱਜ ਤੋਂ 15-20 ਦਿਨ ਪਹਿਲਾਂ ਇੱਥੇ ਨਾਬਾਲਗ ਲੜਕੀਆਂ ਸਕੂਲ ਦੀਆਂ ਨੂੰ ਪੁਲਿਸ ਦੇ ਹਵਾਲੇ ਕੀਤਾ ਸੀ ਵੀ ਇੱਥੇ ਇਹਨੂੰ ਬੰਦ ਕੀਤਾ ਜਾਵੇ, ਪਰ ਪੁਲਿਸ ਦੇ ਜੂੰ ਤੇ ਨਹੀਂ ਸਰਕੀ, ਉਹਨਾਂ ਨਹੀਂ ਬੰਦ ਕੀਤਾ। ਅੱਜ ਕੀ ਹੋਇਆ ਫਿਰ ਇੱਥੇ ਹੁਣ ਹੈਰੋਇਨ ਵਿਕਣੀ ਸ਼ੁਰੂ ਹੋ ਗਈ, ਲਗਾਤਾਰ ਹੈਰੋਇਨ ਵਿਕਣੀ ਸ਼ੁਰੂ ਹੋ ਗਈ। ਅੱਜ ਦੋ ਲੜਕੀਆਂ ਜਿਹੜੀਆਂ ਸੀ ਰਕਸ਼ੇ ਦੇ ਉੱਤੇ ਆ ਰਹੀਆਂ ਸੀ, ਛੋਟੀ ਨਾਬਾਲਗ, ਫਿਰ ਅੰਦਰ ਜਾ ਰਹੀਆਂ। ਮੈਂ, ਮੇਰਾ ਗਵਾਂਢੀ ਫੌਜੀ ਸਾਹਿਬ, ਅਸੀਂ ਦੋਵਾਂ ਨੇ ਕਿਹਾ ਵੀ ਇਹ ਕੀ ਹੋ ਰਿਹਾ, ਤੁਸੀਂ ਕਿਉਂ ਇੱਥੇ ਇਹ ਕਰ ਰਹੇ ਹੋ ਸਮੈਕ? ਉਹ ਕਹਿੰਦੇ ਅਸੀਂ ਤਾਂ ਹਰਜੀਤ ਕੋਲ ਲਿਆ, ਅਸੀਂ ਤਾਂ ਸ਼ਰੇਆਮ ਕਿਰਾਇਆ ਦਿੰਦੇ ਹਾਂ ਉਹਨੂੰ, 30,000 ਰੁਪਇਆ ਮਹੀਨਾ ਮਿੱਥਿਆ, ਅਸੀਂ ਤੇ ਉਹਨੂੰ ਸ਼ਰੇਆਮ ਹੀ ਅਸੀਂ ਹੈਰੋਇਨ ਵੇਚਣੀ ਆ। ਅਸੀਂ ਕਿਹਾ ਵੀ ਨਹੀਂ, ਅਸੀਂ ਆਪਣੇ ਮੁਹੱਲੇ 'ਚ ਵੇਚਣ ਨਹੀਂ, ਅਸੀਂ ਕੌਂਸਲਰ ਆ, ਲੋਕਾਂ ਚੁਣੇ ਨੁਮਾਇੰਦੇ ਆ। ਇੱਥੇ ਨੰਬਰ 6, 7, 8, 9, ਚਾਰ ਵਾਰਡਾਂ ਦੀ ਇਹ ਵਾਰਡ ਆ। ਪਹਿਲਾਂ ਤੁਹਾਨੂੰ ਮੈਂ ਇਹ ਦੱਸਦਾ, ਚਾਰ ਵਾਰਡਾਂ ਦਾ ਇਹ ਮਹੱਲਾ ਆ। ਫਿਰ ਕੀ ਹੋਇਆ, ਉੱਥੋਂ ਨਿਕਲੇ, ਸਾਡੇ ਨਾਲ ਹੱਥੋਂ ਪਾਈ ਹੋਇਆ। ਇੱਕ ਕਲੀਨ ਸ਼ੇਵ, ਮੈਂ ਨਹੀਂ ਉਹਨੂੰ ਜਾਣਦਾ ਕੌਣ ਸੀ, ਪੰਡਤ ਜਿਹਾ ਲੱਗਦਾ ਸੀ। ਉਹਨੇ ਸਾਡੇ ਨਾਲ ਜਦੋਂ ਹੱਥੋਂ ਪਾਈ ਕੀਤੀ, ਉਹਨੇ ਸਪਰੇਅ ਇਦਾਂ ਦੀ ਮਾਰੀ ਸਾਡੇ, ਮੇਰੇ ਤੇ ਫੌਜੀ ਸਾਹਿਬ ਦੀ ਅੱਖਾਂ ਦੇ, ਸਾਨੂੰ ਕੁਝ ਸਮਝ ਨਹੀਂ ਆਈ। ਅਸੀਂ ਜ਼ਮੀਨ ਤੇ ਡਿੱਗ ਪਏ। ਉਹ ਜੋ ਮਾਰਨ ਬਾਕੀ ਜਿਹਨੇ ਸਾਨੂੰ ਮਾਰਨਾ ਸ਼ੁਰੂ ਕਰਤਾ। ਫਿਰ ਇਹ ਵੀ ਮਹੱਲੇ ਵਾਲੇ ਮੁੰਡੇ ਤਗੜੇ ਹੋ ਕੇ ਪਏ, ਉਹਨਾਂ ਨੂੰ ਭਜਾਇਆ ਵੀ ਇੱਕ ਮੇਰੇ ਤੇ ਫੌਜੀ ਸਾਹਿਬ ਦੇ ਬੰਦੇ ਹੱਥ ਜਿਹਦੇ ਅਸੀਂ ਇੱਥੋਂ ਹੱਥ ਫੜਿਆ, ਉਹਨੂੰ ਅਸੀਂ ਛੱਡਿਆ ਨਹੀਂ ਸੀ। ਸਾਡੀਆਂ ਜੋ ਵੀ ਅੱਖਾਂ ਤੇ ਜਲਨ ਹੋਈ, ਸਾਨੂੰ ਅਸੀਂ ਪਰਵਾਹ।
ਕੀ ਪਤਾ ਲੱਗਾ ਜਾਂ ਕਿਹੜੀ ਵਸਤੂ ਜਿਹੜੀ ਸਪਰੇਅ ਕੀਤੀ, ਤੇਜ਼ਾਬ ਜਾਂ ਹੋਰ ਕੋਈ ਵਸਤੂ ਸੀ?
ਨਹੀਂ, ਉਹ ਇਦਾਂ ਦੀ ਵੀ ਜਲਨ, ਜਿਹਦਾ ਲਾਲ ਮਿਰਚਾਂ ਨਹੀਂ ਅੱਖਾਂ 'ਚ ਕੋਈ ਪਾ ਦਿੰਦਾ, ਉਹ ਇਦਾਂ ਦਾ ਸੀ। ਫਿਰ ਅਸੀਂ ਉਹਨੂੰ ਫੜ ਕੇ ਅਸੀਂ ਨਹੀਂ ਉਹਨੂੰ ਛੱਡਿਆ। ਫਿਰ ਇੱਥੇ ਨਜਾਇਜ਼ ਧੰਦਾ ਚੱਲਦਾ ਜੀ।
ਨਸ਼ੇ ਤੋਂ ਇਲਾਵਾ ਵੀ ਕੋਈ ਧੰਦਾ ਕਰਦੇ ਇੱਥੇ ਕੋਈ ਉਹ?
ਲੇਡੀ ਇਤਰਾਜ਼ਯੋਗ ਸਮੱਗਰੀ ਵੀ ਆ ਇੱਥੇ, ਲੇਡੀ ਚੌਂਕੀਆਂ ਆ, ਇੱਥੇ ਸਾਰਾ ਕੁਝ ਚੱਲਦਾ।
ਇਤਰਾਜ਼ਯੋਗ ਸਮੱਗਰੀ ਵੀ ਕੋਈ ਅੰਦਰੋਂ ਮਿਲੇ?
ਤੁਹਾਨੂੰ ਵੀ ਮੀਡੀਆ ਨੂੰ ਪਹਿਲਾਂ ਵੀ ਪਤਾ ਆ, ਇਹ ਤੇ ਕਹਿਣ ਦੀ ਲੋੜ ਨਹੀਂ ਹੈਗੀ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਜੋ ਕੁਛ ਇੱਥੇ ਚੱਲਦਾ। ਸੋ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ, ਜੇ ਇਹ ਦੁਕਾਨ ਨੂੰ ਸੀਲ ਨਾ ਕੀਤਾ ਤੇ ਆ ਚਾਰ ਵਾਰਡਾਂ ਇੱਥੇ ਧਰਨਾ ਥਾਣੇ ਦੇ ਅੱਗੇ ਦੇਣਗੀਆਂ। ਸੋ ਸਾਨੂੰ ਮਾਣ ਹੈ ਸਾਡਾ।
ਹੁਣ ਪੁਲਿਸ ਪ੍ਰਸ਼ਾਸਨ ਆਇਆ ਹੁਣ ਇੱਥੇ?
ਪਹਿਲਾਂ ਵੀ ਦੋ ਤਿੰਨ ਵਾਰ ਇੱਥੇ ਘਟਨਾਵਾਂ ਇੱਥੇ ਦੀਆਂ ਹੋ ਚੁੱਕੀਆਂ। ਕੀ ਲੱਗਦਾ ਪੁਲਿਸ ਪ੍ਰਸ਼ਾਸਨ ਕਿਉਂ ਕਾਰਵਾਈ ਨਹੀਂ ਕਰਦਾ?
ਬਿਲਕੁਲ ਵਾਪਰੀਆਂ। ਪੁਲਿਸ ਵਾਲੇ ਲੜੇ ਆਪ ਆਉਂਦੇ ਆ ਇੱਥੇ।
ਅੰਦਰ ਦੇਖਣ ਨੂੰ
ਪੁਲਿਸ ਵਾਲੇ ਵੀ ਆਉਂਦੇ ਆ।
ਪੁਲਿਸ ਵਾਲੇ ਆਉਂਦੇ, ਇੱਥੇ ਆਉਂਦੇ ਆ। ਪਹਿਲਾਂ ਬਰਾਮਦੀ ਕੀਤੀ ਹੈ, ਪੁਲਿਸ ਵਾਲਿਆਂ ਨੂੰ ਨਹੀਂ ਪਤਾ ਇੱਥੇ, ਸਾਰਿਆਂ ਨੂੰ ਪਤਾ ਆ। ਪਰ ਸਾਨੂੰ ਮਾਣ ਸਾਡੇ ਮੰਤਰੀ ਮਾਨਯੋਗ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਤੇ ਵੀ ਅੱਜ ਤੋਂ ਬਾਅਦ ਇੱਥੇ ਨੱਥ ਪਾਉਣਗੇ।
ਅੰਦਰ।
ਜੇ ਨਾ ਪਾਈ। ਤੇ ਪਰ ਅਟੈਕ ਹੋਏ ਨੂੰ ਸਾਨੂੰ ਪੌਣਾ ਘੰਟਾ ਹੋ ਗਿਆ ਜੀ।
ਹੁਣ ਕਿੰਨਾ ਟਾਈਮ ਹੋ ਗਿਆ ਤੁਹਾਡੇ ਅਟੈਕ ਹੋਏ ਨੂੰ? ਪੁਲਿਸ ਆਈ?
ਪੁਲਿਸ ਆਈ 20 ਤੋਂ 25 ਮਿੰਟ ਦੇ ਬਾਅਦ, ਉਹ ਵੀ ਡੀਐਸਪੀ ਅਜਨਾਲਾ ਨੂੰ ਫੋਨ ਕਰਨ ਤੇ। ਧੰਨਵਾਦ ਹੈ ਉਹਨਾਂ ਦਾ ਜਿਨ੍ਹਾਂ ਭੇਜਿਆ, ਪਰ ਉਦੋਂ ਤੱਕ ਸਾਡਾ ਸਾਰਾ ਮਹੱਲਾ ਮਤਲਬ ਸਾਡਾ ਸਹਿਯੋਗ ਨਹੀਂ ਹੋ ਗਿਆ।
ਇੱਥੋਂ ਕਿਸੇ ਨੂੰ ਅਰੈਸਟ ਕੀਤਾ ਗਿਆ?
ਇੱਥੋਂ ਦੋ ਕੁੜੀਆਂ, ਇੱਕ ਮੁੰਡੇ ਨੂੰ ਅਰੈਸਟ ਕੀਤਾ ਗਿਆ। ਆਹ ਬਰਫ਼ ਜੇ ਤੁਹਾਨੂੰ ਦੱਸ ਨਹੀਂ ਸਕਦੇ, ਜੋ ਸਾਡੇ ਆਹ ਸਰੀਰ ਦੇ ਹਾਲਾਤ ਹੋ ਰਹੇ ਆ, ਤੁਹਾਨੂੰ ਦੱਸ ਨਹੀਂ ਸਕਦੇ ਵੀ ਸਾਨੂੰ।
ਠੀਕ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.